ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਛੋਟੇ ਭਰਾ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ 'ਚ ਭਾਗ ਲੈਣ ਲਈ ਪੱਤਰ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਛੋਟੇ ਭਰਾ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਭਾਗ ਲੈਣ ਲਈ ਪੱਤਰ ਲਿਖੋ। ਪ੍ਰੀਖਿਆ ਭਵਨ, ਸ਼ਹਿਰ, ਮਿਤੀ, ਜਿੰਨੀ ਮਿਤੀ ਨੂੰ ਤੁਸੀਂ ਇਹ ਪੱਤਰ ਲਿਖ ਰਹੇ ਹੋ ਉੱਥੇ ਉਹ ਲਿਖਣੀ ਹੈ। ਪਿਆਰੇ ਰਿੰਕੂ, ਬਹੁਤ ਬਹੁਤ ਪਿਆਰ। ਮੈਂ ਇੱਥੇ ਬਿਲਕੁਲ ਠੀਕ ਹਾਂ ਅਤੇ ਆਸ ਕਰਦਾ ਹਾਂ ਕਿ ਤੁਸੀਂ ਸਭ ਵੀ ਠੀਕ ਹੋਵੋਗੇ। ਕੱਲ੍ਹ ਹੀ ਮੈਨੂੰ ਤੇਰੇ ਮੁੱਖ ਅਧਿਆਪਕ ਦੁਆਰਾ ਭੇਜਿਆ ਹੋਇਆ ਨਤੀਜਾ ਕਾਰਡ ਮਿਲਿਆ ਹੈ। ਤੇਰੇ ਅੰਕ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਇੰਨੇ ਅੰਕ ਲੈਣ 'ਤੇ ਤੈਨੂੰ ਸਾਰੇ ਪਰਿਵਾਰ ਵੱਲੋਂ ਵਧਾਈ, ਪਰੰਤੂ ਕਾਰਡ 'ਤੇ ਇਹ ਨੋਟ ਪੜ੍ਹ ਕੇ ਮਨ ਬਹੁਤ ਖਰਾਬ ਹੋਇਆ ਕਿ ਤੂੰ ਕਿਤਾਬੀ ਕੀੜਾ ਬਣਦਾ ਜਾ ਰਿਹਾ ਹੈ। ਪੜ੍ਹਨ ਦੀ ਧੁਨ ਵਿੱਚ ਖੇਡਾਂ ਨੂੰ ਬਿਲਕੁਲ ਮਨੋਂ ਵਿਸਾਰ ਦਿੱਤਾ ਹੈ। ਰਿੰਕੂ, ਖੇਡਾਂ ਦਾ ਪੜ੍ਹਾਈ ਵਿੱਚ ਬਹੁਤ ਮਹੱਤਵ ਹੈ। ਵਿਦਿਆਰਥੀ ਜੀਵਨ ਦਾ ਉਦੇਸ਼ ਸਿਰਫ ਪੜ੍ਹਾਈ ਹੀ ਨਹੀਂ, ਇਸ ਦੇ ਨਾਲ ਨਾਲ ਮਨੋਰੰਜਨ ਵੀ ਜ਼ਰੂਰੀ ਹੈ। ਖੇਡਾਂ ਨਾਲ ਕਸਰਤ ਵੀ ਹੁੰਦੀ ਹੈ ਅਤੇ ਮਨੋਰੰਜਨ ਵੀ ਪ੍ਰਾਪਤ ਹੁੰਦਾ ਹੈ। ਇਸ ਨਾਲ ਸੰਤੁਲਿਤ ਸ਼ਖਸੀਅਤ ਦਾ ਵਿਕਾਸ ਹੁੰਦਾ ਹੈ। ਇੱਕ ਚੰਗਾ ਵਿਦਿਆਰਥੀ ਪੜ੍ਹਾਈ ਅਤੇ ਖੇਡਾਂ ਵਿੱਚ ਸੰਤੁਲਨ ਰੱਖਦਾ ਹੈ। ਇਸੇ ਲਈ ਆਪਣੀ ਸਿਹਤ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ। ਕਿਸੇ ਨੇ ਠੀਕ ਕਿਹਾ ਹੈ, ਸਿਹਤ ਗਈ ਤਾਂ ਸਭ ਕੁਝ ਗਿਆ। ਉਮੀਦ ਕਰਦਾ ਹਾਂ ਕਿ ਤੂੰ ਮੇਰੀ ਇਸ ਨਸੀਹਤ ਵੱਲ ਧਿਆਨ ਦੇਵੇਂਗਾ ਅਤੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਲੋੜੀਂਦਾ ਹਿੱਸਾ ਲਵੇਂਗਾ। ਤੇਰਾ ਵੱਡਾ ਭਰਾ, ਤੇ ਉਸ ਤੋਂ ਥੱਲੇ ਤੁਸੀਂ ਆਪਣਾ ਨਾਮ ਲਿਖਣਾ। ਤਾਂ ਇਹ ਸੀਗਾ ਪੱਤਰ ਪੰਜਾਬੀ ਵਿੱਚ ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।